ਉਹ ਸਾਡੀ ਤਾਂ ਹਰੀ ਟੋਰੀ ਇਹਦੇ ਬੰਦੇ ਨਹੀਂ ਜਾਣ ਸੀ, ਇਹਨਾਂ ਨੂੰ ਪਤਾ ਨਹੀਂ।
ਆ ਸਾਪੇ ਵਾਲਾ ਕਬੂਤਰਾ ਦੱਸੀ ਕਿੱਥੇ ਕੱਢਿਆ ਉਹ?
ਲਓ ਮਿੱਤਰੋ, ਐਂਡ ਤੇ ਲਾਇਆ ਆਪਾਂ ਜਾਵਾਂ ਬਾਈ, ਤੇ ਕਬੂਤਰ ਗਿਣਵੇਂ ਹੀ ਰਹਿ ਗਏ। ਗੁਲਜ਼ਾਰ ਸਿੱਧਵਾਂ, ਲਾਡੀ ਵੜਿੰਗ, ਚੀਨਾ ਮਾਨਸਾ, ਕਰੀਮ ਹੀ ਆ ਬਾਈ ਸਾਰੇ, ਕੀ ਭਾਈ ਸਵਾਨ ਸਾਰੇ ਫਿਰਦੇ ਆ। ਤੇ ਸਭ ਤੋਂ ਭੈੜਾ ਫਿਰਦਾ ਬਾਈ ਦੁੱਲਾ ਚਰਨ ਨਾਲ। ਵਧੀਆ ਜਾਂਦੇ, ਤੂੰ ਸੁਣਾ ਕਿਵੇਂ?
ਉਹ ਬਾਈ ਅਮਨਾ ਦੱਦਾ ਹੂਰ ਕਿੱਥੇ ਆ? ਅਮਨਾ ਦੱਦਾ ਹੂਰ।
ਫੇਰ ਚੋਟਾ ਦੇਖੀ ਚੱਲ। ਤੈਨੂੰ ਲੈ ਕੇ ਚੱਲਾਂਗੇ ਨਾਲ ਜਿੱਦੇ ਛੱਡੀ, ਵਧੀਆ ਬਾਜੀ ਛੱਡਾਂਗੇ। ਲਓ ਮਿੱਤਰੋ, ਲੱਗ ਚੁੱਕੇ ਉੱਲੇ ਬੀਲਾ ਬਾਜੀ ਤੇ। ਆਹ ਦੇਖੋ ਬਾਈ, ਬਾਜ਼ਾਰ ਹੀ ਆ ਬਾਈ ਕਬੂਤਰਾਂ ਦਾ।
ਹਨਾ ਸੱਜੇ ਵਾਲਾ ਹੈਗੇ ਆ, ਹੈਗੇ ਆ। ਸੱਜੇ ਵਾਲੇ ਬੜੇ
ਪਰੇ ਪਰੇ ਬਾਈ। ਓਏ ਬਣਾ ਤੇਰੇ ਵਾਲੇ ਤੇ ਉੱਲਿਆਂ ਦੀ ਵੀਡੀਓ ਬਣਾ 2 ਮਿੰਟ ਦੀ। ਹਾਂ ਬਾਈ। ਡੋਲੂ ਲਾ ਕੇ ਆਪਾਂ ਛੱਡਿਆ।
ਅੱਛਾ।
ਧੱਕਾ ਉਹਦਾ ਭੈਣ ਉਹਦਾ ਫੜਿਆ ਨਹੀਂ ਜਾਂਦਾ ਜੀ ਹੱਥ 'ਚ, ਤਾਂ ਹੀ ਤਾਂ ਲਾਇਆ ਵੀ ਝੱਲ ਜੂ ਆਪੀ।
ਅੱਖਾਂ ਤੇ ਕਾਲੀਆਂ ਨੇ।
ਸ਼ਾਹ ਅੱਖਾਂ ਹੁਣ।
ਪਾਸੇ ਹੋ ਜਾ, ਬੰਦੇ ਓਲੇ ਮਾਰਦੇ ਆ ਇੱਧਰ।
ਆਹੋ, ਓਏ ਸਾਈਡ ਤੇ ਹੋ ਜਾ ਯਾਰ, ਤੇਰੀ ਬਾਂਹ ਮੂੰਹ ਚ ਵੱਜਦਾ ਹੁੰਦਾ ਕਬੂਤਰ।
ਹੋਰ ਮੂੰਹ 'ਚ ਵੱਜੂ, ਉਰੇ ਆ ਜਾ।
ਉੱਪਰ ਆ ਜਾ ਕਰਦਾ ਮੈਂ।
ਤਾਰ ਪਾ ਲਾ।
ਲਓ ਮਿੱਤਰੋ, ਸਾਵੇ ਵਾਲਾ ਵੀ ਗਿਆ।
ਲਓ ਮਿੱਤਰੋ, ਐਂਡ ਤੇ ਲਾਇਆ ਆਪਾਂ ਜਾਵਾਂ ਬਾਈ, ਤੇ ਕਬੂਤਰ ਗਿਣਵੇਂ ਹੀ ਰਹਿ ਗਏ। ਗੁਲਜ਼ਾਰ ਸਿੱਧਵਾਂ, ਲਾਡੀ ਬੜਕ, ਚੀਨਾ ਮਾਨਸਾ ਤੇ ਕਰੀਮ ਹੀ ਆ ਬਾਈ ਸਾਰੇ। ਕੀ ਭਾਈ ਸਵਾਨ ਸਾਰੇ ਫਿਰਦੇ ਆ ਤੇ ਸਭ ਤੋਂ ਭੈੜਾ ਫਿਰਦਾ ਬਾਈ ਦੁੱਲਾ ਚਰਨ ਨਾਲ ਬੱਤੀ ਬਣਾ ਕੇ ਖੜਾ ਉੱਤੇ ਬਾਈ, ਤੋਤਾ ਰੱਬ 'ਚ ਖੜਾ ਆ ਜਾਂਦੇ ਆ ਬਾਈ।
ਓਏ ਆ ਵੇ ਆ ਗਿਆ ਬਾਈ ਓਏ।
ਉਹ ਆ ਗਿਆ ਓਏ ਭੈਣ ਦਾ।
ਹੋਰ ਤੋਤਾ ਹੀ ਕਹਿੰਦੇ ਆ, ਹੋਰ ਕਿਹੜਾ ਕਹਿੰਦੇ ਆ ਤੈਨੂੰ? ਓਏ ਆ ਜਾਂਦਾ ਯਾਰ ਸਿਰੇ, ਆ ਜਾਂਦਾ ਦੇਖ ਹੋਵੇ।
ਹੋਰ ਕਿਹੜਾ?
ਉਹ ਸਿਰੇ, ਹਾਂ ਉਹ ਸਿਰੇ ਬਾਈ, ਉਹ ਦਮਨ ਦੇ ਕਬੂਤਰ ਸਾਹਮਣੇ। ਹਾਂ ਕਿੱਥੇ?
ਬਾਈ ਇਹ ਦੁੱਧੋਂ ਪਾਣੀ ਛਾਣ ਦਿੰਦਾ ਇਹ। ਉੱਠਣ ਦੀ ਲੋੜ ਹੀ ਨਹੀਂ ਸੀ ਇਹਨੂੰ।
ਦੱਸੋ ਮਿੱਤਰੋ, ਆਪਾਂ ਹੁਣ ਪੂਰਾ ਬਾਜੀ ਦਾ ਸਵਾਦ ਆ ਜਾਊ ਬਾਈ।
ਕੱਲਾ ਕੱਲਾ ਐਂ ਦੱਸਦਾ ਹੈ ਵੀ ਆਹ ਬਨੇਰੇ ਤੇ ਬੈਠਾ।
ਬਿੱਲੇ ਵਾਲੀ ਦਾ 3200 ਵਾਲੀ ਬਾਜੀ ਆ, 155 ਕਬੂਤਰ ਉੱਡੇ ਸੀਗੇ 3200 ਨੂੰ। ਆ ਸਾਰੇ ਮੰਨ ਲਓ ਵੀ ਐਂਡ ਹੀ ਰਹਿ ਗਏ ਟੌਪ ਦੇ, ਜਿਹੜੇ ਅੱਜ ਦੇ ਪੰਜਾਬ ਦੇ ਪਲੇਅਰ ਆ ਸਾਰੇ ਇਸ ਟਾਈਮ ਚੱਲ ਰਹੇ ਆ ਉਹਨਾਂ ਦੇ ਕਬੂਤਰ।
ਮੋਟਰਸਾਈਕਲ ਦੇ ਹੈਂਡਲ ਤੇ ਬੈਠੂ।
ਮੈਂ ਤੁਹਾਨੂੰ ਦੱਸਤੀ ਗੱਲ ਬਾਡੀ, ਕਿਸੇ ਨੂੰ ਨਹੀਂ ਬਾਜੀ ਲੈਂਦਾ।
ਇੱਕ ਪ੍ਰੇਤ ਜਾ ਵੀ ਖੜਾ ਤਾਂ।
ਹਾਂ ਬਸ ਸਿੰਘ ਫਸਣਗੇ ਇਹਨਾਂ ਤੇ।
ਉਹ ਪ੍ਰੇਤ ਜਾ ਵੀ ਸੱਤਵਾਂ ਵਾਲੇ ਗੁਲਜ਼ਾਰ ਦਾ।
ਤੇ ਹੋਰ ਨਾ ਕੁੱਬੇ ਹੋਏ ਬੈੜੇ ਥੱਲੇ ਜਿਆ ਯਾਰ।
ਇਹ ਉਹ ਮਾਰਦੇ ਕੋਟਲ ਦੇ।
ਕੰਡਿਆਂ ਵਾਲੇ ਸਾਰੇ ਇੱਧਰ ਨੀਵੇਂ ਹੋ ਗਏ।
ਆ ਹੁਣ ਥੱਲਾ ਦੇਖਿਆ ਨੇ ਉਹ। ਨਹੀਂ ਨਹੀਂ,
ਬੱਚਾ ਆ ਭਾਣਾ ਬਹੁਤ ਜ਼ੋਰ ਲਾਈ ਜਾਂਦਾ।
ਕਿਹਦਾ
ਹਰੀ ਪੇਟੀ ਵਾਲਾ ਡੰਡੇ।
ਉਹ ਬਾਹਲਾ ਭੈੜਾ। ਹਾਂ, ਮਣੀ ਦਾ ਉਹ ਫਿਰਦਾ ਉਹ
ਹਾਂ ਨਾ ਗੋਹੀ ਮਾਰੀ ਜਾਂਦਾ।
ਕਦੋਂ ਦਾ ਭਾਈ ਨਾ ਫਿਰਦਾ।
ਆ ਦੇਖੋ ਆ ਵੀ ਕਿੰਨਾ ਜ਼ੋਰ ਲਾਈ ਜਾਂਦਾ ਜਾਨਵਰ।
ਹੁਣ ਬਹਿ ਗਿਆ ਉਹ ਫਿਰ।
ਹੁਣ ਬੈਠਾ ਉਹ।
ਬਹੁਤ ਜ਼ੋਰ ਲਾਇਆ।
ਆ ਲੈ ਵੀ ਕਿਵੇਂ
ਹਾਂ, ਉਹ ਜਿਹੜਾ ਹੋਊ ਹੈ ਨਾ। ਆਹ ਦੇਖੋ ਮਿੱਤਰੋ, ਗਲ ਚੱਕਦੇ ਆ ਸਾਰੇ। ਟੌਪ ਦੀ ਬਾਜੀ ਆ ਬਾਈ ਪੰਜਾਬ ਦੀ। ਆਹ ਸਵਾਦ ਤਾਂ ਬਾਈ ਮੁਸ਼ਕਲ ਨਹੀਂ ਮਿਲਣ ਨੂੰ ਮਿਲਦਾ, ਸਾਰੇ ਚੋਟੀ ਦੇ ਕਬੂਤਰ ਹੀ ਰਹਿ ਗਏ। ਓਏ ਆਹ ਵੇਖੋ ਕਿੰਨਾ ਜ਼ੋਰ ਲਾਈ ਜਾਂਦਾ, ਇਹ ਵੀ ਕਦੋਂ ਦਾ ਬੈਠੀ ਜਾਂਦਾ ਹਨਾ, ਘੰਟਾ ਹੋ ਗਿਆ ਉਹਨੂੰ, ਇੰਨੀ ਲੋਚ ਵੀ ਇੰਨੀ ਚੀੜ ਕਰਤੀ ਯਾਰ ਕਬੂਤਰ ਨੇ।
ਉਹ ਤਾਂ ਇੱਥੇ ਜੇ ਤੋਤੇ ਬਣਾ ਕੇ ਗਾਹਾਂ ਨੂੰ ਰੀਲਾਂ ਤੇ ਕਰਕੇ ਤੋਤਾ।
ਇੱਥੇ ਹੀ ਅੜਦਾ ਥਾਂ ਸੀ ਐ।
ਉਹ ਆ ਗਿਆ ਮਿੱਤਰੋ ਤੋਤਾ। ਇਹ ਆ ਬਾਈ ਤੋਤਾ, ਤੋਤਾ ਬਾਜੀ ਬਣਾਤੀ ਬਾਈ ਇਹਨੇ। ਸਭ ਤੋਂ ਭੈੜਾ ਫਿਰਦਾ ਦੁੱਲਾ ਚੰਨ ਨਾਲ। ਅਧਿਕਾਰੇ ਜਾ ਕੇ ਮੁੜਿਆ ਬਾਈ, ਉੱਥੇ ਹੀ ਮੁੜ ਜਾਂਦਾ ਫੇਰ। ਲੋ ਪੂਰੀ ਚੱਲੀ ਨਾ ਕਬੂਤਰ ਇੱਥੇ ਕੰਧਾਂ 'ਤੇ ਵੱਜੀ ਜਾਂਦੇ ਆ, ਪਰ ਇਹ ਟੌਪ ਦੀ ਫਿਰਦਾ ਅੱਜ।
ਉਹ ਬਾਈ ਸਾਡੀ ਦੇ ਹਰੀ ਖੁੰਝਾ। ਉਹ ਸਾਡੀ ਤਾਂ ਹਰੀ ਟੋਰੀ ਇਹਦੇ ਬੰਦੇ ਨਹੀਂ ਜਾਣ ਸੀ, ਇਹਨਾਂ ਨੂੰ ਪਤਾ ਨਹੀਂ। ਆ ਸਾਪੇ ਦਾ ਕਬੂਤਰਾ ਦੱਸੀ ਕਿੱਥੇ ਕੱਢਿਆ ਉਹ? ਟੌਰੀ ਕਾਲੀ ਆ ਜੀ, ਕਾਲੀ ਟੌਰੀ ਆ। ਬਾਈ ਸਾਡੇ ਦੇ ਹਰੀ ਆ। ਉਹ ਸਾਡੇ ਦੇ ਹਰੀ ਆ। ਟੌਰੀ ਹਰੀ ਆ ਜੀ। ਇੱਥੇ ਖੜੇ ਸੀ ਬੰਦੇ ਯਾਰ।
ਵੱਡੇ ਭਾਈ।
ਤਾਂ ਲੈ ਯਾਰ ਤੂੰ ਨਾਲੇ ਤੂੰ ਕਹਿੰਦੀ ਸਾਡੀ ਨਹੀਂ ਬੈਠੀ।
ਉਹ ਖੜਾ ਇਹਦੇ ਉੱਤੇ, ਓਏ ਭੈਣ ਚੋਦਾ ਵੱਧੇ ਵਾਲਾ ਖੜਾ ਉਹਦੇ ਉੱਤੇ, ਉਹਦੇ ਉਹ ਬਾਹਰ
ਹੀਰਾ ਅਨਮੋਲ ਦਾ ਵੀ ਫਿਰਦਾ, ਅਨਮੋਲ ਵਾਲਾ ਵੀ ਫਿਰਦਾ, ਅਨਮੋਲ ਵਾਲਾ ਦਾ ਜਿਹੜੇ ਉੱਥੇ ਜੀ ਬੈਠੇ ਆਪਾਂ। ਲਾਡੀ ਬੜਿੰਗ ਦਾ ਵੀ ਫਿਰਦਾ। ਲਾਡਾ ਦਾ ਵੀ ਰਾਜ ਬੱਲੋ ਲਾਡੀ ਜਾਨ ਮਨਜਿੰਦਰ ਕੋਟਲੀ ਫਿਰਦਾ ਓਏ, ਕੋਟਲੀ ਵਾਲਾ ਦਾ ਉਹਨਾਂ ਹੀ ਆ।
ਥੱਲੇ ਸਾਤੇ ਵਾਲਾ ਤਾਂ ਸਾਰੀਆਂ ਕਰੀਮਾਂ ਹੀ ਰਹਿ ਗਈਆਂ।
ਕੋਟਲੀ ਮਨਜਿੰਦਰ ਕੋਟਲੀ।